ਅੱਜ ਸਾਡੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਜਿਹੜਾ ਨਾ, ਉਹ ਦਿਨੋਂ ਦਿਨ ਘਟਦਾ ਜਾ ਰਿਹਾ। ਜੇ ਤੁਹਾਡੇ ਪਿੰਡ ਦਾ ਗ੍ਰੰਥੀ ਸਿੰਘ ਸੁਖੀ ਨਹੀਂ ਨਾ, ਤੇ ਤੁਸੀਂ ਕਦੀ ਵੀ ਸੁਖੀ ਨਹੀਂ ਹੋ ਸਕਦੇ। ਗ੍ਰੰਥੀ ਸਿੰਘ ਜਿਹੜਾ ਸਾਰੇ ਪਿੰਡ ਦੀਆਂ ਸੁੱਖਾਂ ਮੰਗਦਾ ਹੈ, ਸਵੇਰੇ ਅਰਦਾਸ ਹੁੰਦੀ ਹੈ ਤੇ ਪੰਦਰਾਂ ਮਿੰਟ ਦੇ ਵਿੱਚ ਤੁਹਾਡੇ ਪਸ਼ੂਆਂ ਦੀ ਵੀ ਸੁੱਖਾਂ ਮੰਗ ਲੈਂਦਾ ਹੈ, ਮੱਝਾਂ ਗਾਵਾਂ ਦੀਆਂ ਵੀ ਸੁੱਖਾਂ ਮੰਗ ਲੈਂਦਾ ਹੈ। ਕੀ ਗੱਲ, ਤੁਸੀਂ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੀ ਸੇਵਾ ਨਹੀਂ ਕਰ ਸਕਦੇ? ਸੋ ਜਿੰਨੇ ਗ੍ਰੰਥੀ ਸਿੰਘ ਆਏ ਨੇ, ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਦਾ ਜਿਹੜੇ ਆਪਣੇ ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰ ਰਹੇ ਨੇ ਸਮਾਗਮਾਂ ਦੀਆਂ। ਅੱਜ ਦਾ ਸਮਾਗਮ ਜਿਹੜਾ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਸਮਾਗਮ ਜਿਹੜਾ ਆ, ਇਹ ਤਾਂ ਰੱਖਿਆ ਗਿਆ ਆ ਕਿਉਂਕਿ ਸਾਡੇ ਜਿਹੜੇ ਇਹ ਸਮਾਗਮ ਦਾ ਵਿਸ਼ਾ ਹੈ ਪ੍ਰਗਟਿਓ ਖਾਲਸਾ ਸਮਾਗਮ, ਖਾਲਸੇ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ ਹੈ। ਤੇ ਮਹਾਰਾਜ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਜਿਹੜੇ ਮੇਰੇ ਖਾਲਸੇ ਦਾ ਸਤਿਕਾਰ ਨਹੀਂ ਕਰਦੇ, ਉਹ ਮੇਰੇ ਕੁਛ ਨਹੀਂ ਲੱਗਦੇ, ਪਰ ਜਿਹੜੇ ਮੇਰੇ ਖਾਲਸੇ ਦਾ ਸਤਿਕਾਰ ਕਰਦੇ, ਖਾਲਸਾ ਮੇਰੋ ਮੁਖ ਹੈ ਅੰਗਾ। ਜਿਹੜੇ ਖਾਲਸੇ ਦੇ ਮੂੰਹ ਵਿੱਚ ਪ੍ਰਸ਼ਾਦਾ ਪਾਉਂਦੇ, ਉਹਨਾਂ ਨੂੰ ਜਲ ਪਾਣੀ ਛਕਾਉਂਦੇ, ਮੇਰੇ ਮੁਖ 'ਚ ਪੈਂਦਾ। ਖਾਲਸਾ ਮੇਰੋ ਸਦ ਸਦ ਸੰਗਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਮਹਾਰਾਜ ਨੇ ਐਡਾ ਵੱਡਾ ਮਾਣ ਦਿੱਤਾ, ਪਰ ਅੱਜ ਸਾਡੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਜਿਹੜਾ ਨਾ, ਉਹ ਦਿਨੋਂ ਦਿਨ ਘਟਦਾ ਜਾ ਰਿਹਾ। ਜਿੰਨੇ ਗ੍ਰੰਥੀ ਸਿੰਘ ਸਾਹਿਬਾਨ ਇੱਥੇ ਬੈਠੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਉਪਰਾਲਾ ਇਹ ਲਾਓ ਵੀ ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ, ਪਿੰਡ ਦੇ ਬੱਚਿਆਂ ਨੂੰ ਵੀ ਸ਼ਬਦ ਨਾਲ ਬਾਣੀ ਨਾਲ ਜੋੜੋ। ਕੱਲ੍ਹ ਮੈਂ ਇੱਕ ਗ੍ਰੰਥੀ ਸਿੰਘ ਜੀ ਨੂੰ ਮਿਲਿਆ, ਅੱਜ ਨਹੀਂ ਆਏ, ਉਹ ਛੇ ਨੂੰ ਆਉਣਗੇ। ਲਾਂਡਰਾਂ ਤੋਂ ਗ੍ਰੰਥੀ ਸਿੰਘ ਸਾਹਿਬਾਨ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕਿਵੇਂ ਚੱਲਦਾ ਪ੍ਰਬੰਧ? ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦੇ ਬਾਬਾ ਜੀ ਚੜ੍ਹਦੀ ਕਲਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜਿੱਦਣ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਲੱਗੇ ਆ, ਕਹਿੰਦੇ ਸਾਡੀ ਚੜ੍ਹਦੀ ਕਲਾ ਹੀ ਆ। ਆਖੋ ਸਤਨਾਮ। ਪਰ ਅੱਜ ਅਸੀਂ ਸੁਣਦੇ ਆ ਵੀ ਕਈ ਗੁਰੂ ਕੇ ਵਜ਼ੀਰ ਇੱਦਾਂ ਕਹਿੰਦੇ ਜੀ ਨਹੀਂ, ਸਾਡਾ ਜੀਵਨ ਦੇ ਵਿੱਚ ਪੂਰੀ ਚੜ੍ਹਦੀ ਕਲਾ ਨਹੀਂ, ਸਾਨੂੰ ਆਹ ਕਮੀ ਇੱਦਾਂ ਕਮੀ ਆ। ਮਹਾਂਪੁਰਸ਼ ਸਾਨੂੰ ਇਹ ਸੇਧ ਦਿੰਦੇ ਨੇ ਵੀ ਜਦੋਂ ਅਸੀਂ ਗੁਰੂ ਸਾਹਿਬ ਜੀ ਦੀ ਸੇਵਾ ਕਰੀਏ ਨਾ, ਸਾਨੂੰ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਰਹਿੰਦੀ। ਸਾਡੇ ਵਿੱਚ ਮੀਆਂਪੁਰ ਤੋਂ ਬਾਬਾ ਜੀ ਬੈਠੇ, ਜਦੋਂ ਇਹਨਾਂ ਦੇ ਘਰੇ ਚਲੇ ਜਾਓ, ਹਮੇਸ਼ਾ ਵਾਕ ਨਿਕਲਦਾ, ਗੁਰੂ ਦਾ ਦਿੱਤਾ ਬਹੁਤ ਕੁਛ ਹੈ। ਜੇ ਸ਼ਬਦ ਨਾਲ ਜੁੜ ਕੇ ਵੀ ਕਮੀ ਆ ਜਾਏ ਤੇ ਫਿਰ ਸਾਡੇ ਵਾਧੇ ਕਿੱਥੇ ਹੋਣਗੇ? ਪਰ ਮੈਂ ਇਹ ਵੀ ਬੇਨਤੀ ਕਰਾਂ, ਕਈ ਪਿੰਡਾਂ 'ਚ ਸਾਡੇ ਦੀਵਾਨ ਲੱਗਦੇ ਨੇ, ਅਸੀਂ ਪਿੰਡਾਂ ਵਿੱਚ ਜਾ ਕੇ ਹੋਕਾ ਵੀ ਦੇਈਦਾ, ਪਿੰਡ ਵਾਲਿਓ ਜੇ ਤੁਹਾਡੇ ਪਿੰਡ ਦਾ ਗ੍ਰੰਥੀ ਸਿੰਘ ਸੁਖੀ ਨਹੀਂ ਨਾ, ਤੇ ਤੁਸੀਂ ਕਦੀ ਵੀ ਸੁਖੀ ਨਹੀਂ ਹੋ ਸਕਦੇ। ਜੇ ਪਿੰਡ ਦਾ ਗ੍ਰੰਥੀ ਸਿੰਘ ਜਿਹੜਾ ਸਾਰੇ ਪਿੰਡ ਦੀਆਂ ਸੁੱਖਾਂ ਮੰਗਦਾ ਹੈ, ਸਵੇਰੇ ਅਰਦਾਸ ਹੁੰਦੀ ਹੈ ਤੇ ਪੰਦਰਾਂ ਮਿੰਟ ਦੇ ਵਿੱਚ ਤੁਹਾਡੇ ਪਸ਼ੂਆਂ ਦੀ ਵੀ ਸੁੱਖਾਂ ਮੰਗ ਲੈਂਦਾ ਹੈ, ਮੱਝਾਂ ਗਾਵਾਂ ਦੀਆਂ ਵੀ ਸੁੱਖਾਂ ਮੰਗ ਲੈਂਦਾ ਹੈ। ਕੀ ਗੱਲ, ਤੁਸੀਂ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੀ ਸੇਵਾ ਨਹੀਂ ਕਰ ਸਕਦੇ?
ਤੇ ਕਈ ਪਿੰਡਾਂ ਦੇ ਵਿੱਚ ਜਦੋਂ ਇਹ ਹੋਕਾ ਦਿੱਤਾ ਤੇ ਉਹਨਾਂ ਨੇ ਗ੍ਰੰਥੀ ਸਿੰਘਾਂ ਦਾ ਕਈਆਂ ਨੇ ਘਰ ਬਣਾ ਦਿੱਤਾ, ਕਈਆਂ ਨੇ ਕੋਈ ਸੇਵਾ ਕੀਤੀ ਆ। ਚਾੜ ਮਾਜਰੇ ਤੋਂ ਗ੍ਰੰਥੀ ਸਿੰਘ ਵਿਜੇ ਸਿੰਘ ਜੀ ਬੈਠੇ ਆ, ਦੋ ਮਿੰਟ ਖੜੇ ਹੋਣ ਦੀ ਕਿਰਪਾਲਤਾ ਕਰੋ। ਇਹਨਾਂ ਦੇ ਪਿੰਡ ਜਦੋਂ ਮੈਂ ਗਿਆ ਤੇ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨੇ ਕਿਹਾ ਵੀ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਉੱਥੇ ਸੇਵਾ ਕਰਦਿਆਂ, ਗੁਰੂ ਸਾਹਿਬ ਦੀ ਸੇਵਾ ਕਰਦਿਆਂ, ਤੇ ਪਿੰਡ ਦੇ ਪ੍ਰਧਾਨ ਨੇ ਹੀ ਇਹਨਾਂ ਦਾ ਘਰ ਬਣਾ ਦਿੱਤਾ। ਇਹਨਾਂ ਨੇ ਉੱਥੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਜਿੰਨੀਆਂ ਸੰਗਤਾਂ ਵੀ ਆਈਆਂ, ਸਾਨੂੰ ਆਪਣੇ ਪਿੰਡਾਂ ਦੇ ਵਿੱਚ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ। ਜੇ ਅੱਜ ਗੁਰੂ ਕੇ ਵਜ਼ੀਰ ਚੜ੍ਹਦੀ ਕਲਾ ਵਿੱਚ ਹੈ ਨਾ, ਤੇ ਸਾਰਾ ਹੀ ਪੰਥ, ਸਾਰਾ ਹੀ ਜਿਹੜਾ ਪਿੰਡ ਹੈ, ਮਾਫ ਕਰਨਾ, ਉਹ ਸਿੱਖੀ ਦੇ ਵਿੱਚ ਆ ਸਕਦਾ ਹੈ। ਜੇ ਗੁਰੂ ਦੇ, ਮਾਫ ਕਰਨਾ, ਜੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਨਾ, ਤੇ ਉਸ ਪਿੰਡ ਦੇ ਵਿੱਚ ਤੁਹਾਨੂੰ ਗੁਰਸਿੱਖ ਵੀ ਨਹੀਂ ਲੱਭਣਾ। ਬਾਬਾ ਜੀ ਆਏ ਨੇ ਪੱਲਣਪੁਰ ਤੋਂ, ਮੈਂ ਇਹਨਾਂ ਦੇ ਦਰਸ਼ਨ ਕੀਤੇ, ਇਹਨਾਂ ਦੇ ਭੁਝੰਗੀ ਸਿੰਘ ਅੱਗੇ ਆ ਅੱਗੇ ਆ ਜਾਓ। ਜੇ ਬਾਬਾ ਜੀ ਅੱਜ ਸਿੱਖੀ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੇ ਭੁਝੰਗੀ ਸਿੰਘ ਵੀ ਸਿੱਖੀ ਨਾਲ ਜੁੜੇ ਹੋਏ ਨੇ। ਸੋ ਬੇਨਤੀ ਹੈ ਸਾਰੀ ਸਿੰਘ ਸਾਰੀ ਸੰਗਤਾਂ ਨੂੰ, ਲਾਈਵ ਚੱਲਦਾ ਦੇਸ਼ਾਂ ਵਿਦੇਸ਼ਾਂ ਵਿੱਚ, ਜੇ ਤੁਸੀਂ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਕਰੋਗੇ ਨਾ, ਤੇ ਤੁਹਾਡੇ ਪਿੰਡ ਦੀ, ਤੁਹਾਡੇ ਸ਼ਹਿਰ ਦੀ, ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਕਲਗੀਆਂ ਵਾਲੇ ਪਾਤਸ਼ਾਹ ਕਰਨਗੇ। ਤੇ ਜੇ ਤੁਸੀਂ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਨਹੀਂ ਕਰਦੇ, ਤੇ ਫਿਰ ਤੁਹਾਡੇ ਪਿੰਡ ਦੀ ਕਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ। ਬਾਣੀ ਨਾਲ ਜੋੜਨ ਵਾਲੇ ਦਾ ਸਤਿਕਾਰ ਕਰੋ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੈ। ਸੋ ਉਹਨਾਂ ਦਾ ਸਤਿਕਾਰ।